ਮੈਨੂੰ ਤਣਿਕ ਵੀ ਹੈਰਾਨੀ ਨਹੀਂ ਹੋਈ, ਗਿਆਨੀ ਹਰਪ੍ਰੀਤ ਸਿੰਘ ਜੋ ਸਿੱਖਾਂ ਦੇ ਜਥੇਦਾਰ ਆ, ਉਹਨਾਂ ਨੇ ਮੀਡੀਆ 'ਚ ਕਿ ਸਿੱਖ ਕਦੇ ਵੀ ਧਾਰਮਿਕ ਸਥਾਨ ਤੇ ਹਮਲਾ ਨਹੀਂ ਕਰ ਸਕਦੇ।
ਕਦੇ ਕਿਸੇ ਦੇ ਧਾਰਮਿਕ ਸਥਾਨਾਂ ਦੇ ਉੱਤੇ ਹਮਲੇ ਨਹੀਂ ਕਰਦੇ ਹੁੰਦੇ।
ਮੈਂ ਸਮਝ ਸਕਦਾ ਕਿ ਉਹ ਜਿਸ ਪੋਜੀਸ਼ਨ ਤੇ ਬੈਠੇ ਆ, ਉੱਥੇ ਉਹਨਾਂ ਦਾ ਹੱਕ ਬਣਦਾ ਆਪਦੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ, ਹੁੱਕ ਬਾਈ ਕਰੁੱਕ। ਪਰ ਮੈਂ ਉਹਨਾਂ ਨੂੰ ਦੱਸ ਦੇਵਾਂ ਕਿ ਹਮਲੇ ਦਾ ਮਤਲਬ ਇਹੀ ਨਹੀਂ ਹੁੰਦਾ ਕਿ ਜਦੋਂ ਤੱਕ ਮੰਦਿਰ ਦੇ ਗਰਭ ਗ੍ਰਹਿ 'ਚ ਜਾ ਕੇ ਉੱਤੇ ਮੂਰਤੀ ਨਹੀਂ ਖੰਡਿਤ ਹੁੰਦੀ। ਇੰਡੀਆ ਦੇ ਵਿੱਚ ਵੀ ਆ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹੀ ਆ। ਈਵਨ ਕਿ ਕੋਈ ਘਰ ਹੋਵੇ, ਕੋਈ ਜਗ੍ਹਾ ਹੋਵੇ, ਉੱਥੇ ਜਦੋਂ ਉਹਦੀ ਜੋ ਬਾਉਂਡਰੀ ਆ ਉਹਨੂੰ ਟ੍ਰੈਸਪਾਸ ਕਰਕੇ ਅੰਦਰ ਜਾ ਕੇ ਕਿਸੇ ਤੇ ਕੁੱਟਣਾ ਮਾਰਨਾ, ਉਹਨੂੰ ਹਮਲੇ ਦੇ ਵਿੱਚ ਹੀ ਗਿਣਿਆ ਜਾਂਦਾ ਹੈ। ਪਰ ਐਸਾ ਵੀ ਨਹੀਂ ਹੈ ਕਿ ਇਹ ਹਮਲੇ ਕਦੇ ਇਤਿਹਾਸ ਦੇ ਵਿੱਚ ਨਹੀਂ ਹੋਏ। ਇਹ ਉਹੀ ਪੰਜਾਬ ਆ ਜਿੱਥੇ ਕਾਲੇ ਦੌਰ ਦੇ ਦੌਰਾਨ ਸਨਾਤਨੀਆਂ ਦੇ ਰਾਮ ਨੌਮੀ ਵਰਗੇ ਸਮਾਗਮਾਂ ਦੇ ਵਿੱਚ ਬਲਾਸਟ ਕੀਤੇ ਗਏ, ਔਰ ਇਸੇ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ 'ਚ ਮੰਦਰਾਂ ਦੇ ਸਾਹਮਣੇ ਗਊਆਂ ਦੇ ਸਿਰ ਵੱਢ ਕੇ, ਪੂਛਾਂ ਵੱਢ ਕੇ ਲਟਕਾ ਦਿੱਤੀਆਂ ਗਈਆਂ ਦਲ ਖਾਲਸਾ ਵੱਲੋਂ। ਹੋ ਸਕਦਾ ਹਰਪ੍ਰੀਤ ਸਿੰਘ ਜੀ ਦੇ ਇਹ ਘਟਨਾਵਾਂ ਓਝਲ ਹੋ ਗਈਆਂ ਹੋਣ, ਪਰ ਪੰਜਾਬੀ ਸਨਾਤਨੀਆਂ ਦੇ ਮਨਾਂ 'ਚ, ਦਿਮਾਗ ਦੇ ਵਿੱਚ ਇਹ ਘਟਨਾਵਾਂ ਅੱਜ ਵੀ ਉਵੇਂ ਦੀਆਂ ਉਵੇਂ ਨੇ। ਤੁਸੀਂ ਇਹਨਾਂ ਘਟਨਾਵਾਂ ਨੂੰ ਪੰਜਾਬ ਫਾਈਲਸ ਡਾਟ org ਤੇ ਜਾ ਕੇ ਚੈੱਕ ਕਰ ਸਕਦੇ ਹੋ। ਔਰ ਮੈਂ ਹਰਪ੍ਰੀਤ ਸਿੰਘ ਜੀ ਨੂੰ ਯਾਦ ਕਰਾ ਦੇਵਾਂ ਕਿ ਅੱਜ ਤੋਂ ਠੀਕ ਦੋ ਸਾਲ ਪਹਿਲਾਂ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੇ ਉੱਪਰ ਪੰਜਾਬ ਦੇ ਵਿੱਚ ਵੱਖਵਾਦੀ ਖਾਲਿਸਤਾਨੀ ਧਿਰਾਂ ਵੱਲੋਂ ਅਟੈਕ ਕੀਤਾ ਗਿਆ ਸੀ। ਔਰ ਜਿੱਥੋਂ ਤੱਕ ਮੇਰਾ ਮੰਨਣਾ ਕਿ ਇਹ ਖੁਦ ਉਸ ਵਕਤ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸਨ। ਮੈਨੂੰ ਕੋਈ ਸ਼ਿਕਾਇਤ ਨਹੀਂ ਹੈ ਕਿ ਉਹਨਾਂ ਨੇ ਇਹਨਾਂ ਘਟਨਾਵਾਂ ਦੀ ਗੱਲ ਨਹੀਂ ਕੀਤੀ, ਕਿਉਂਕਿ ਕੋਈ ਵੀ ਲੀਡਰ, ਚਾਹੇ ਉਹ ਧਾਰਮਿਕ ਹੋਵੇ, ਰਾਜਨੀਤਿਕ ਹੋਵੇ, ਉਹ ਜਿਸ ਕਮਿਊਨਿਟੀ ਤੋਂ ਹੁੰਦਾ, ਜਿਸ ਕਮਿਊਨਿਟੀ ਦਾ ਖਾਂਦਾ ਹੈ, ਉਹਦੀ ਉਹਦੇ ਪ੍ਰਤੀ ਫਸਟ ਲਾਇਲਟੀ ਹੁੰਦੀ ਆ। ਔਰ ਅੱਜ ਦੇ ਸਮੇਂ 'ਚ ਮਾਨਵਤਾ, ਇਨਸਾਨੀਅਤ ਇਹ ਸ਼ਬਦ ਇਹ ਸਿਰਫ ਕਹਿਣ ਦੇ ਸ਼ਬਦ ਰਹਿ ਗਏ ਨੇ। ਕੋਈ ਕਿਸੇ ਦੇ ਲਈ ਕੁਝ ਨਹੀਂ ਕਰਦਾ, ਹਰ ਕੋਈ ਆਪਦੇ ਆਪ ਨੂੰ ਬਚਾਉਂਦਾ ਹੈ ਔਰ ਆਪ ਦੀ ਗੱਲ ਕਰਦਾ ਹੈ। ਇਹ ਤਰਾਸਦੀ ਪੰਜਾਬੀ ਸਨਾਤਨੀਆਂ ਦੀ ਹੈ ਕਿ ਉਹ ਅੱਜ ਤੱਕ ਪੰਜਾਬ ਦੇ ਵਿੱਚ ਖਾਸ ਕਰਕੇ ਉਹਨੇ ਦੂਜਿਆਂ ਦੇ ਉੱਤੇ ਆਪ ਦਾ ਭਰੋਸਾ ਟਿਕਾਇਆ ਕਿ ਉਹ ਜਾ ਕੇ ਮੇਰੀ ਗੱਲ ਕਰਨਗੇ। ਉਹ ਆਪਦੀ ਰਾਜਨੀਤਿਕ ਪਾਵਰ ਵੀ ਹੈਂਡਓਵਰ ਕੀਤੀ, ਉਹਨੇ ਆਪਦੀ ਧਾਰਮਿਕ ਜੋ ਵਜੂਦ ਹੋਣਾ ਚਾਹੀਦਾ ਸੀ ਉਹ ਵੀ ਉਹਨੇ ਗੁਰਦੁਆਰਿਆਂ ਦੇ ਵਿੱਚ ਜਾਣ ਕਰਕੇ ਹੈਂਡਓਵਰ ਕਰ ਦਿੱਤਾ। ਜੋ ਘਟਨਾਵਾਂ ਸਮਾਜ ਦੇ ਵਿੱਚ ਵਿਚਰ ਰਹੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ ਸੀ। ਇਹੋ ਜਿਹੀਆਂ ਘਟਨਾਵਾਂ ਨਿੰਦਣਯੋਗ ਹੁੰਦੀਆਂ ਨੇ, ਪਰ ਹੁਣ ਸਮਾਂ ਬਦਲ ਚੁੱਕਿਆ ਹੈ। ਮੈਨੂੰ ਲੱਗਦਾ ਹੈ ਕਿ ਪੰਜਾਬੀ ਸਨਾਤਨੀਆਂ ਨੂੰ ਹੁਣ ਆਪਦੇ ਜੋ ਪੰਜਾਬ ਵਿੱਚ ਸਿੱਖ ਅਤੇ ਸਿੱਖ ਤੇ ਹਿੰਦੂ ਦਾ ਨੌ ਮਾਸ ਦਾ ਰਿਸ਼ਤਾ ਕਿਹਾ ਜਾਂਦਾ ਹੈ, ਇਹਦੇ ਉੱਤੇ ਮੁੜ ਵਿਚਾਰ ਕਰਨ ਦੀ ਲੋੜ ਹੈ, ਕਿਉਂਕਿ ਅੱਜ ਇਹ ਰਿਸ਼ਤਾ ਵਿਕਰਮ ਬੇਤਾਲ ਦੀ ਕਹਾਣੀ ਵਾਲਾ ਬੇਤਾਲ ਬਣ ਕੇ ਰਹਿ ਚੁੱਕਿਆ, ਜਿਹਨੂੰ ਢੋਇਆ ਜਾ ਰਿਹਾ ਹੈ। ਔਰ ਇਹ ਰਿਸ਼ਤਾ ਜਿਵੇਂ ਦੋ ਭਰਾ ਜਿਹੜੇ ਆ ਜੋ ਉਹ ਇਕੱਠੇ ਨਹੀਂ ਰਹਿ ਸਕਦੇ, ਔਰ ਜਦੋਂ ਉਹਨਾਂ ਨੂੰ ਧੱਕੇ ਨਾਲ ਰੱਖਿਆ ਜਾਂਦਾ ਤਾਂ ਉਹ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਆ। ਠੀਕ ਉਸੇ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਪੰਜਾਬੀ ਸਨਾਤਨੀ ਤੇ ਪੰਜਾਬ ਦੇ ਸਿੱਖਾਂ ਦੇ ਵਿਚਕਾਰ ਹੋ ਰਿਹਾ। ਮੈਨੂੰ ਇਹ ਲੱਗਦਾ ਕਿ ਉਹ ਨੌ ਮਾਸ ਦੇ ਰਿਸ਼ਤੇ ਤੋਂ ਜ਼ਿਆਦਾ ਹੁਣ ਸ਼ਰੀਕ ਬਣ ਕੇ ਰਹਿ ਚੁੱਕੇ ਆ।
ਸਿੱਖਾਂ ਦੀ ਵੀ ਹਮੇਸ਼ਾ ਸ਼ਿਕਾਇਤ ਰਹੀ ਆ ਕਿ ਅਸੀਂ ਤੁਹਾਡੇ ਸਨਾਤਨ ਦੇ ਸੋਲਜਰ ਨਹੀਂ ਆ, ਅਸੀਂ ਪ੍ਰੋਟੈਕਟਰ ਨਹੀਂ ਆ, ਸਾਡੀ ਆਪਦੀ ਖੁਦ ਦੀ ਇੱਕ ਆਇਡੈਂਟੀਟੀ ਆ। ਸਾਨੂੰ ਪੰਜਾਬੀ ਸਨਾਤਨੀਆਂ ਨੂੰ, ਭਾਰਤ ਦੇ ਸਨਾਤਨੀਆਂ ਨੂੰ ਵੀ ਜਿੱਦ ਛੱਡ ਦੇਣੀ ਚਾਹੀਦੀ ਆ। ਸਾਨੂੰ ਆਪਦੇ ਇੰਸਟੀਟਿਊਸ਼ਨਾਂ ਨੂੰ ਤਾਕਤਵਰ ਕਰਨਾ ਚਾਹੀਦਾ, ਸਾਨੂੰ ਆਪਦੇ ਮੰਦਰਾਂ ਦੇ ਵਿੱਚ ਲੰਗਰਾਂ ਨੂੰ ਸ਼ੁਰੂ ਕਰਨਾ ਚਾਹੀਦਾ ਤਾਂ ਕਿ ਗੁਰਦੁਆਰਿਆਂ ਤੇ ਭਾਰ ਨਾ ਪਾਈਏ। ਸਾਨੂੰ ਪੋਲੀਟੀਕਲ ਤੌਰ ਤੇ ਵੀ ਆਪਦੇ ਲੀਡਰ ਚੁਣਨੇ ਚਾਹੀਦੇ ਆ, ਜਿਹੜੇ ਕਿ ਜਿਵੇਂ ਕੈਨੇਡਾ ਦੇ ਵਿੱਚ ਸਾਡੇ ਤੇ ਭੀੜ ਪਈ ਆ ਜਾਂ ਪੰਜਾਬ ਦੇ ਵਿੱਚ ਸਾਡੇ ਤੇ ਭੀੜ ਪੈਂਦੀ ਹੈ, ਤਾਂ ਉੱਥੇ ਸਾਡੇ ਲਈ ਬਲੰਟਲੀ ਬੋਲਣ, ਕਿਉਂਕਿ ਜਦੋਂ ਤੱਕ ਅਸੀਂ ਤਾਕਤਵਰ ਨਹੀਂ ਹੋਵਾਂਗੇ, ਉਦੋਂ ਤੱਕ ਸਾਡੀ ਕੋਈ ਗੱਲ ਨਹੀਂ ਸੁਣਾ ਸੁਣੇਗਾ ਔਰ ਕਮਜ਼ੋਰ ਨੂੰ ਕਦੇ ਵੀ ਕੋਈ ਟੇਬਲ ਤੇ ਬਰਾਬਰ ਨਹੀਂ ਬਿਠਾਉਂਦਾ। ਇਹ ਪੰਜਾਬੀ ਸਨਾਤਨੀ ਨੂੰ ਵਿਚਾਰਨਾ ਪਊਗਾ ਕਿ ਹੁਣ ਅਸੀਂ ਉਸੇ ਹੁਣ ਅਸੀਂ ਉਸੇ ਹੀ ਲੀਕ ਤੇ ਚੱਲਣਾ ਹੈ ਜਾਂ ਅਸੀਂ ਕੋਈ ਆਪਦੀ ਲੀਕ ਅਲੱਗ ਕਰਨ ਦਾ ਸੋਚਣਾ ਹੈ।